ਬਹੁਤਾ ਸਮੇਂ ਤੋਂ ਗੁਰੂ ਦੀ ਨਗਰੀ ਸੁਲਤਾਨਪੁਰ ਲੋਧੀ ਵਿੱਚ ਸੀਵਰੇਜ ਅਤੇ ਵਾਟਰ ਸਪਲਾਈ ਪਾਉਣ ਦਾ ਕੰਮ ਚੱਲ ਰਿਹਾ ਸੀ, ਜਿਸ ਕਾਰਨ ਹੁਣ ਸ਼ਹਿਰ ਦੀਆਂ ਸੜਕਾਂ ਪੂਰੀ ਤਰ੍ਹਾਂ ਟੁੱਟ ਗਈਆਂ ਸਨ ਅਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਹੋ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਵੱਲੋਂ ਅੱਜ ਸੁਲਤਾਨਪੁਰ ਲੋਧੀ ਵਾਸੀਆਂ ਨੂੰ ਵੱਡੀ ਰਾਹਤ ਦਿੰਦੇ ਹੋਏ ਸ਼ਹੀਦ ਊਧਮ ਸਿੰਘ ਚੌਂਕ ਤੋਂ ਲੋਹੀਆ ਚੁੰਗੀ ਤੱਕ 1 ਕਰੋੜ ਰੁਪਏ ਦੀ ਲਾਗਤ ਨਾਲ ਨਵੀਂ ਸੜਕ ਦਾ ਕੰਮ ਸ਼ੁਰੂ ਕਰਵਾਇਆ। ਸੱਜਣ ਸਿੰਘ ਚੀਮਾ ਨੇ ਇਹੋ ਵੀ ਕਿਹਾ ਕਿ ਗੁਰੂ ਦੀ ਨਗਰੀ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਵਿਕਾਸ ਕਾਰਜ ਕਰਵਾ ਰਹੀ ਹੈ। ਕਿਸੇ ਵੀ ਸ਼ਹਿਰਵਾਸੀ ਨੂੰ ਕੋਈ ਪਰੇਸ਼ਾਨੀ ਪੈਣ ਨਹੀਂ ਦਿੱਤੀ ਜਾਵੇਗੀ ਅਤੇ ਹਰ ਸੁਵਿਧਾ ਪੂਰੀ ਤਰ੍ਹਾਂ ਕਰਵਾਈ ਜਾਵੇਗੀ।
ਬਹੁਤ ਵੱਡਾ ਫਾਇਦਾ, ਅੱਜ ਚੀਮਾ ਸਾਹਿਬ ਨੇ ਇਹਦਾ ਉਦਘਾਟਨ ਕੀਤਾ। 1 ਕਰੋੜ ਰੁਪਇਆ ਲਗਭਗ ਲਾਗਤ ਲੱਗਣੀ ਹੈ ਤੇ ਇਹ ਸਦਾ ਲਈ ਇਹ ਰੋਗ ਕੱਟੇ ਜਾਣੇ ਆ। ਦੇਖੋ, ਟਾਈਮ ਤੇ ਲੱਗਦਾ ਹੀ ਆ, ਉਹ ਟਾਈਮ ਲੱਗ ਕੇ ਇਹ ਸਾਰਾ ਕੁਝ ਜਿਹੜਾ ਸਟਾਰਮ ਵਾਟਰ ਦਾ ਪਾਣੀ ਨਹੀਂ ਖੜੂਗਾ ਇੱਥੇ ਸ਼ਹਿਰ 'ਚ, ਔਰ ਜਿਹੜਾ ਵਾਟਰ ਸਪਲਾਈ ਦਾ ਕੋਹੜ ਆ ਉਹ ਵੀ ਨਿਕਲ ਜਾਣਾ। ਉਹ ਵੀ ਕੰਮ ਚੱਲਦਾ ਪਿਆ ਅੰਦਰ ਸੜਕਾਂ ਦਾ। ਅੱਜ ਅਸੀਂ ਸਾਰਾ ਸ਼ਹਿਰ ਵਾਸੀ ਚੀਮਾ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਇਹ ਕੰਮ ਸ਼ੁਰੂ ਕਰਕੇ ਤੇ ਇਸ ਸ਼ਹਿਰ ਨੂੰ ਫਿਰ ਬੁਲੰਦੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਧੰਨਵਾਦ।
ਅੱਜ ਚੀਮਾ ਸਾਹਿਬ ਨੇ ਜਿਹੜੀ ਨਵੀਂ ਸੜਕ ਦਾ ਉਦਘਾਟਨ ਕੀਤਾ ਹੈ, ਇਸ ਦੇ ਲਈ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਬਹੁਤ ਹੀ ਲੰਮੇ ਸਮੇਂ ਤੋਂ ਸੀਵਰੇਜ ਅਤੇ ਵਾਟਰ ਸਪਲਾਈ ਦਾ ਪਾਣੀ ਪੀਣ ਲਈ ਲੋਕ ਮਜਬੂਰ ਸਨ। ਮਜਬੂਰੀ ਦੀ ਹਾਲਤ ਵਿੱਚ ਉਹਨਾਂ ਨੂੰ ਉਹੋ ਹੀ ਪਾਣੀ ਪੀਣਾ ਪੈ ਰਿਹਾ ਸੀ। ਠੀਕ ਆ, ਟਾਈਮ ਤਾਂ ਲੱਗਾ ਵਾ, ਜ਼ਰੂਰ ਲੱਗਾ, ਵਿਰੋਧੀ ਧਿਰਾਂ ਵੀ ਇਹਨਾਂ ਤੇ ਬਹੁਤ ਬੋਲ ਰਹੀਆਂ ਵਾ, ਪਰ ਇਹ ਆ ਕਿ ਜਿਹੜਾ ਕੰਮ ਹੁਣ ਹੋ ਜਾਏਗਾ, ਜਿਹੜਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਕਰਨ ਲੱਗੀ ਹੈ, ਇਸ ਤੋਂ ਬਾਅਦ ਕਿਸੇ ਨੂੰ ਕੋਈ ਤੰਗੀ ਨਹੀਂ ਆਏਗੀ। ਜੇਕਰ ਆਪਾਂ ਥੋੜਾ ਬਹੁਤਾ ਕੰਮ ਆਪਣੇ ਘਰ ਦੇ ਵਿੱਚ ਵੀ ਕਰਨਾ ਸ਼ੁਰੂ ਕਰਦੇ ਹਾਂ ਤੇ ਉਹ ਵੀ ਆਪਾਂ ਨੂੰ ਬਹੁਤ ਟਾਈਮ ਲੱਗਦਾ। ਇਹ ਤਾਂ ਬਹੁਤ ਵੱਡਾ ਪ੍ਰੋਜੈਕਟ ਸੀਗਾ, ਜਿਹਨੂੰ ਦਿਨ ਰਾਤ ਇੱਕ ਕਰਕੇ ਚੀਮਾ ਸਾਹਿਬ ਨੇ ਬਹੁਤ ਜਲਦੀ ਤੋਂ ਜਲਦੀ ਇਸ ਨੂੰ ਸਿਰੇ ਚਾੜਨ ਦਾ ਵਾਅਦਾ ਕੀਤਾ ਹੈ। ਇਸ ਲਈ ਮੈਂ ਉਹਨਾਂ ਦਾ ਅਤੇ ਆਮ ਆਦਮੀ ਪਾਰਟੀ ਦਾ ਸ਼ਹਿਰ ਵੱਲੋਂ ਧੰਨਵਾਦ ਕਰਦਾ।
ਰਜਿੰਦਰ ਸਿੰਘ, ਕੌਂਸਲ ਸੁਲਤਾਨਪੁਰ ਲੋਧੀ। ਜੋ ਅੱਜ ਇਹ ਸੜਕ ਦਾ ਕਾਰਜ ਚਾਲੂ ਕੀਤਾ ਗਿਆ, ਉਹ ਚੀਮਾ ਸਾਹਿਬ ਨੇ, ਇਹ ਕਾਰਜ ਬਹੁਤ ਪੁਰਾਣੇ ਚੱਲਦੇ ਪਏ ਸੀਗੇ। ਸੜਕ ਵਾਟਰ ਸੀਵਰੇਜ ਤੇ ਵਾਟਰ ਸਪਲਾਈ ਦਾ ਜਿਹੜਾ ਚੱਲਦਾ ਹੈ, ਪਹਿਲਾਂ ਬਹੁਤ ਜ਼ਿਆਦਾ ਗੰਦਾ ਪਾਣੀ ਆ ਰਿਹਾ ਸੀਗਾ। ਮਹੱਲਿਆਂ 'ਚ ਵੀ ਸਾਨੂੰ ਸ਼ਿਕਾਇਤਾਂ ਮਿਲਦੀਆਂ ਸੀਗੀਆਂ, ਲੇਕਿਨ ਹੁਣ ਸਰ ਜੀ ਨੇ ਪੈਪ ਨਵੇਂ ਪਾਤੇ ਆ, ਪਾਣੀ ਚੱਲਦਾ ਪਿਆ ਵੈ, ਸਾਫ਼ ਆ ਰਿਹਾ ਪਾਣੀ ਬਿਲਕੁਲ। ਜੇ ਕੋਈ ਮਾੜੀ ਮੋਟੀ ਪ੍ਰੋਬਲਮ ਹੈਗੀ, ਉਹ ਵੀ ਚੱਲਦੇ ਕੰਮ ਥੋੜਾ ਬਹੁਤਾ ਹੋ ਜਾਂਦਾ ਹੈਗਾ।
ਵੱਡੀ ਰਾਹਤ ਮਿਲੂਗੀ ਜੇ ਸੜਕ ਬਣਦੀ ਹੈ?
ਇਹ ਤਾਂ ਬਹੁਤ ਵਧੀਆ ਹੈ ਜੀ, ਸੰਗਤਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲਣੀ ਹੈ। ਔਰ ਜਿੰਨੀ ਸੰਗਤ ਆ ਰਹੀ ਹੈ, ਗੁਰੂ ਦੀ ਨਗਰੀ ਹੈ, ਤੇ ਸ਼ਹਿਰ ਵਾਸੀਆਂ ਨੂੰ ਵੀ ਇਹਦਾ ਬਹੁਤ ਫਾਇਦਾ ਹੋਊ।
ਤੁਸੀਂ ਖੁਦ ਨਿਗਰਾਨੀ ਕਰੋਗੇ?
ਸਾਡੀ ਟੀਮ ਸਾਰੀ ਲੱਗੀ ਹੋਈ ਹੈ ਜੀ, ਆਮ ਆਦਮੀ ਪਾਰਟੀ ਦੀ ਸਾਰੀ ਟੀਮ। ਜਿੱਥੇ ਚੀਮਾ ਸਾਹਿਬ ਦੀ ਲੋੜ ਹੈ, ਚੀਮਾ ਸਾਹਿਬ ਨੂੰ ਲੈ ਜਾਂਦੇ ਆ, ਲੇਕਿਨ ਅਸੀਂ ਖੁਦ ਜਾ ਕੇ ਨਿਗਰਾਨੀ 'ਚ ਆਪਣੇ ਕੰਮ ਕਰਾਵਾਂਗੇ, ਕਰਾਵਾਂਗੇ ਵੀ ਵਧੀਆ। ਪਹਿਲਾਂ ਜੋ ਹੁੰਦਾ ਰਿਹਾ ਬੇਈਮਾਨੀ 'ਚ ਹੁੰਦਾ ਰਿਹਾ, ਪਰ ਲੇਕਿਨ ਚੀਮਾ ਸਾਹਿਬ ਦੀਆਂ ਸਖਤ ਹਦਾਇਤਾਂ, ਆਮ ਆਦਮੀ ਪਾਰਟੀ ਦੀਆਂ ਸਖਤ ਹਦਾਇਤਾਂ ਵੀ ਕੰਮ ਗਲਤ ਨਹੀਂ ਕਰਨਾ ਤੇ ਨਾ ਹੋਣ ਦੇਣਾ।
ਸੜਕ ਨਵੀਂ ਦਾ ਨਿਰਮਾਣ ਸ਼ੁਰੂ ਕੀਤਾ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਕਾਫੀ ਲੰਬੇ ਸਮੇਂ ਤੋਂ ਇਹ ਬੜਾ ਤਕਲੀਫ ਸੀ ਲੋਕਾਂ ਨੂੰ, ਕਿਉਂਕਿ ਸਾਰੇ ਸ਼ਹਿਰ ਦਾ ਜਿਹੜਾ ਹੈ ਉਹ ਸੀਵਰੇਜ, ਵਾਟਰ ਸਪਲਾਈ ਪਾਈਪਾਂ, ਸਟਾਰਮ ਸੀਵਰ, ਇਹ ਸਾਰਾ ਜਿਹੜਾ ਇਹ ਪੱਟ ਪਟਈਆ ਹੋਇਆ ਸੀ, ਪੈ ਗਿਆ। ਸੋ ਅੱਜ ਹੁਣ ਦੁਬਾਰਾ ਜਿਹੜੀਆਂ ਵੇਟ ਕਰ ਰਹੇ ਸੀ ਮੀਂਹ ਹਟਣ ਤੇ ਸ਼ੁਰੂ ਕਰੀਏ। ਆ 2-3 ਦਿਨ ਹੋਏ ਨੇ, ਮੀਂਹ ਤੋਂ ਥੋੜਾ ਰਾਹਤ ਮਿਲੀ ਹੈ ਤੇ ਅੱਜ ਅਸੀਂ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਸ਼ਹੀਦ ਊਧਮ ਸਿੰਘ ਚੌਂਕ ਤੋਂ ਲੈ ਕੇ ਲੋਹੀਆਂ ਰੋਡ ਤੱਕ ਤਕਰੀਬਨ 1.4 ਕਿਲੋਮੀਟਰ ਹੈ, 1 ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਸੋ ਬਹੁਤ ਵਧੀਆ ਸੜਕ ਜਿਹੜੀ ਹੈ ਉਹ ਤਕਰੀਬਨ 25 ਦਿਨ, ਇੱਕ ਮਹੀਨੇ ਦੇ ਵਿੱਚ ਇਹ ਸਾਰੀ ਕੰਪਲੀਟ ਹੋ ਜਾਊਗੀ ਤੇ ਇਹਦੇ ਨਾਲ ਜਿੰਨੀ ਵੀ ਸੰਗਤ ਬਾਹਰੋਂ ਆਉਂਦੀ ਹੈ, ਬੜੀ ਵੱਡੀ ਰਾਹਤ ਮਿਲੂਗੀ। ਤੇ ਮੈਂ ਵੀ ਜਾਣਦਾ, ਮੈਨੂੰ ਪਤਾ ਹੈ, ਲੋਕੀ ਕ੍ਰਿਟੀਸਾਈਜ਼ ਵੀ ਕਰਦੇ ਸੀਗੇ, ਬੜੇ ਵੀਡੀਓ ਵੀ ਪਾਉਂਦੇ ਸੀਗੇ ਕਿ ਬੁਰਾ ਹਾਲ ਹੈ ਸੁਲਤਾਨਪੁਰ ਦਾ। ਪਰ ਮੈਂ ਇੱਥੇ ਜਿਹੜਾ ਇਹ ਕਹਿਣਾ ਚਾਹੁੰਦਾ ਵਾਂ ਕਿ ਸੀਵਰੇਜ ਪਾਉਣ ਲਈ ਪੱਟਣਾ ਹੀ ਪੈਂਦਾ, ਜਿਹੜਾ ਗਰਾਊਂਡ ਤੇ ਪੱਟਣੀ ਪੈਂਦੀ, ਸੜਕਾਂ ਪੱਟਣੀਆਂ ਪੈਂਦੀਆਂ। ਘਰ ਦੇ ਵਿੱਚ ਵੀ ਇੱਕ ਕਮਰਾ ਬਣਾਈਏ ਤੇ ਖਲਾਰਾ ਪੈ ਜਾਂਦਾ ਹੈ। ਤੇ ਸੋ ਇਹ ਸਦਾ ਲਈ ਨਿਜਾਤ ਮਿਲ ਗਈ ਹੈ, ਨਹੀਂ ਤੇ ਇੱਥੋਂ ਦੀ ਸੰਗਤ ਜਿਹੜੀ ਹੈ, ਪਵਿੱਤਰ ਸ਼ਹਿਰ ਦੀ ਸੰਗਤ ਜਿਹੜੀ ਹੈ, ਇਹ ਸੀਵਰੇਜ ਵਾਲਾ ਪਾਣੀ, ਵਾਟਰ ਸਪਲਾਈ ਤੇ ਸੀਵਰੇਜ ਮਿਕਸ ਹੋ ਜਾਂਦਾ ਸੀ, ਉਹ ਪਾਣੀ ਪੀਣ ਲਈ ਮਜਬੂਰ ਸੀ, ਜਿਹਦੇ ਨਾਲ ਮੈਂ ਇਹ ਕਹਿ ਸਕਦਾ ਵੀ ਗੰਦ ਪੀਂਦੇ ਸੀ ਲੋਕ। ਸੋ ਸਦਾ ਲਈ ਨਿਜਾਤ ਮਿਲ ਗਈ ਹੈ ਤੇ ਇਹ ਹੁਣ ਲਿਪਾ ਪੋਚੀ ਰਹਿ ਗਈ ਹੈ। ਮੇਨ ਰੋਡ ਇਹੋ ਹੀ ਹੈ, ਬਾਕੀ ਗਲੀਆਂ ਵੱਲ ਵੀ ਜਿਹੜੀ ਹੈ ਉਹ ਛੇਤੀ ਸ਼ੁਰੂ ਹੋ ਕੇ ਸਾਰਾ ਕੰਮ ਕੰਪਲੀਟ ਹੋ ਜਾਊਗਾ।
ਪ੍ਰਕਾਸ਼ ਪੁਰਬ ਤੋਂ ਪਹਿਲਾਂ ਪਹਿਲਾਂ ਕੰਮ ਮੁਕੰਮਲ ਹੋ ਜਾਊਗਾ?
ਉਹਦੇ ਤੋਂ ਕੋਸ਼ਿਸ਼ ਕਰਾਂਗੇ ਅਸੀਂ ਪਹਿਲਾਂ ਸ਼ੁਰੂ ਕਰਨ ਦਾ, ਜੇ ਰਹਿ ਵੀ ਗਿਆ ਬਹੁਤ ਥੋੜਾ ਰਹਿ ਜਾਊਗਾ, ਅਦਰਵਾਈਜ਼ ਜਿਹੜਾ ਸਾਰਾ ਕੰਮ ਕੰਪਲੀਟ ਹੋ ਜਾਊਗਾ।